ਸੋ ਮਨਮਤ ਸਾਡੇ ਲੋਕਾਂ ਚੋਂ ਨਹੀਂ ਜਾਂਦੀ। ਗੁਰਦੁਆਰਾ ਬਾਬਾ ਗੁਰਦਿੱਤਾ ਜੀ, ਔਰ ਤੁਸੀਂ ਦੇਖੋਗੇ ਇੱਥੇ ਆ ਕੇ ਸੰਗਤਾਂ ਕਰ ਕੀ ਰਹੀਆਂ। ਦੇਖੋ, ਇਹ ਸੰਗਤਾਂ ਨੇ ਇੱਥੇ ਰੋੜੇ ਇਕੱਠੇ ਕਰਕੇ ਆਪਣੇ ਘਰ ਬਣਾਏ। ਇੱਧਰ ਵੇਖੋ, ਆਹ ਦਿਖਾਓ ਜੀ, ਆਹ ਸਾਰੇ ਗੁਰੂ ਘਰ ਦੇ ਵਿੱਚ ਆਹ ਲੋਕਾਂ ਨੇ ਆਪਣੇ ਘਰ ਬਣਾਏ ਆ। ਦੇਖੋ, ਤੁਹਾਡੇ ਘਰ ਬਣਨੇ ਆ ਮਿਹਨਤ ਦੇ ਨਾਲ, ਤੁਹਾਨੂੰ ਮਿਹਨਤ ਕਰਨੀ ਪੈਣੀ ਆ, ਹਨਾ? ਫਿਰ ਜਾ ਕੇ ਤੁਹਾਡੇ ਘਰ ਬਣਨੇ ਆ। ਏਦਾਂ ਮਨਮਤ ਕਰਨਾ, ਇੱਟ ਤੇ ਇੱਟ ਰੱਖਣ ਨਾਲ ਘਰ ਬਣਨ ਲੱਗ ਪੈਣ ਨਾ, ਤਾਂ ਸਾਰੀ ਦੁਨੀਆ ਆਪਣੇ ਮਹਿਲ ਬਣਾ ਲੈਣ। ਜਿਹੜੇ ਝੁੱਗੀਆਂ ਝੌਂਪੜੀਆਂ ਵਾਲੇ ਨਾ, ਉਹਨਾਂ ਦੇ ਕੋਲ ਬਹੁਤ ਇੱਟਾਂ ਹੁੰਦੀਆਂ। ਇਸ ਕਰਕੇ ਮਨਮਤ ਕਰਨੀ ਛੱਡੋ। ਗੁਰੂ ਘਰ ਆਏ ਜੇ ਤਾਂ ਬੰਦਗੀ ਕਰੋ, ਗੁਰੂ ਘਰ ਆਏ ਜੇ ਸਿਮਰਨ ਕਰੋ, ਗੁਰੂ ਘਰ ਆਏ ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਤਾਂ ਸੇਵਾ ਕਰੋ। ਲੰਗਰ ਦੇ ਵਿੱਚ ਜਾ ਕੇ ਭਾਂਡੇ ਮਾਂਜੋ। ਜਿੰਨਾ ਟਾਈਮ ਤੁਸੀਂ ਇੱਥੇ ਇੱਟਾਂ ਇਕੱਠੀਆਂ ਕੀਤੀਆਂ, ਓਨਾ ਟਾਈਮ ਤੁਸੀਂ ਲੰਗਰ ਜਾ ਕੇ ਸੇਵਾ ਕਰਦੇ। ਆਹ ਮਨਮਤ ਜਿਹੜੀ ਆ, ਇਹ ਕਰਨੀ ਛੱਡੋ, ਇਹ ਸ਼ੋਭਾ ਨਹੀਂ ਦਿੰਦੀਆਂ। ਸਾਨੂੰ ਗੁਰੂ ਨੇ ਸ਼ਬਦ ਗੁਰੂ ਨਾਲ ਜੋੜਿਆ, ਇਸ ਮਨਮਤ ਦੇ ਪਖੰਡ ਤੋਂ ਸਿੱਖਾਂ ਨੂੰ ਦੂਰ ਕੀਤਾ। ਸੋ ਮੇਰੀਆਂ ਸਾਰੀਆਂ ਭੈਣਾਂ, ਸਾਰੇ ਵੀਰਾਂ ਨੂੰ ਬੇਨਤੀ ਆ, ਇਹੋ ਜਿਹੇ ਪਖੰਡ ਕਰਨੇ ਬੰਦ ਕਰੋ, ਕਿਉਂਕਿ ਸਾਨੂੰ ਇਹ ਗੱਲਾਂ ਜਿਹੜੀਆਂ ਸ਼ੋਭਾ ਨਹੀਂ ਦਿੰਦੀਆਂ। ਆ ਵੇਖੋ ਕੀ ਜਲੂਸ ਕੱਢਿਆ ਗੁਰੂ ਘਰ ਦਾ, ਕੀ ਇਤਿਹਾਸਕ ਜਗ੍ਹਾ, ਲਾਗੇ ਨਿਸ਼ਾਨ ਸਾਹਿਬ ਆ, ਦਿਖਾਓ, ਲਾਗੇ ਨਿਸ਼ਾਨ ਸਾਹਿਬ ਆ, ਔਰ ਉਹਦੇ ਲਾਗੇ ਆ ਵੇਖੋ ਲੋਕਾਂ ਨੇ ਕੀ ਕੀਤਾ ਵਾ। ਸੋ ਸਿਆਣੇ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।